ਲਵਲੀ ਫੋਟੋਗ੍ਰਾਫੀ, ਇੱਥੇ ਜਾਣਾ ਯਾਰ, ਪੁੱਛਦਾ।
ਭਾਜੀ।
ਹਾਂਜੀ।
ਪ੍ਰੋਗਰਾਮ ਆਇਆ ਇੱਕ।
ਅੱਛਾ।
ਪਤਾ ਨਹੀਂ 18, ਪਤਾ ਨਹੀਂ 20 ਫੁੱਟ ਦਾ ਵਾ, ਤੁਸੀਂ ਆਪਣੇ ਹਿਸਾਬ ਨਾਲ ਗੱਲ ਕਰ ਲਓ।
18-20 ਫੁੱਟ ਦਾ?
ਪਤਾ ਨਹੀਂ, ਮੈਨੂੰ ਤਾਂ ਆਏ ਨਹੀਂ, ਮਾੜੀ ਗੱਲ ਕਰ ਦੋ। ਭੇਜਾਂ?
ਯਾਰ ਤੂੰ ਨਵਾਂ ਆਇਆ ਕੰਮ 'ਚ, ਆਪਣਾ ਫੁੱਟਾਂ ਦੇ ਹਿਸਾਬ ਨਾਲ ਥੋੜੀ ਕੰਮ ਆ ਯਾਰ ਆਪਣਾ।
ਉਹ ਪਤਾ ਨਹੀਂ, ਉਸ ਹਿਸਾਬ ਨਾਲ ਹੀ ਤੁਸੀਂ ਕਰਨ ਭੇਜਾਂ ਉਹਨਾਂ ਨੂੰ?
ਬੁਲਾ, ਅੰਦਰ ਹੀ ਭੇਜ ਉਹਨਾਂ ਨੂੰ, ਮੈਂ ਆਪੇ ਪੁੱਛ।
ਭੇਜ।
ਇੰਨਾ ਟਾਈਮ ਲਾਈਦਾ ਯਾਰ?
ਉਹ ਸਾਡੇ ਸੀਨੀਅਰ ਸੀ ਨਾ, ਮਾੜੀ ਮੇਲ ਚੌਕ।
ਅੱਛਾ ਅੱਛਾ।
ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ। ਉਹ ਭਰਾ, ਤੈਨੂੰ ਮੈਂ ਕਿਹਾ ਸੀ ਕੋਈ ਸਿਆਣਾ ਬੰਦਾ ਦੱਸ, ਹੈਂ? ਤੂੰ ਮਾਮਾ ਆਪਣੇ ਤੋਂ ਵੀ ਨਿੱਕਾ ਲੈ ਆਇਆ।
ਉਹ ਹੈਲੋ, ਮਾਲਕ ਆ ਮੈਂ ਦੁਕਾਨ ਦਾ।
ਤੂੰ ਮਾਲਕ ਹੈ ਵੀਰੇ?
ਹਾਂ।
ਡੈਡੀ ਨੂੰ ਭੇਜ।
ਮੈਂ ਹੀ ਆਪ, ਮੈਂ ਆਪ ਹੀ ਡੈਡੀ ਹੋਈ ਆ।
ਡੈਡੀ ਨੂੰ ਭੇਜ, ਮਜ਼ਾਕ ਨਹੀਂ ਕਰੀਦਾ ਹੁੰਦਾ, ਪ੍ਰੋਗਰਾਮ ਬਹੁਤ ਵੱਡਾ ਸਾਡਾ।
ਕਿੰਨਾ ਕੁ ਵੱਡਾ? ਅੱਗੇ ਮੁੰਡਾ ਮੈਨੂੰ ਕਹਿੰਦਾ 18-20 ਫੁੱਟ ਦਾ, ਇਹੋ ਜਿਹਾ ਕਿਹੜਾ ਪ੍ਰੋਗਰਾਮ ਹੁੰਦਾ?
ਉਹ ਯਾਰ, ਹੁਣ ਤੂੰ ਮੁੰਡਾ ਹੀ ਉਦਾਂ ਦਾ ਰੱਖਿਆ, ਮੈਂ ਕੀ ਕਰਾਂ? ਕਹਿੰਦਾ ਕਿੱਡਾ ਵੱਡਾ ਹੈਗਾ, 4-5 ਫੁੱਟ ਦਾ।
ਚੱਲ ਚੱਲ ਨਵਾਂ ਮੁੰਡਾ ਕੋਈ ਨਹੀਂ, ਆ ਜਾ, ਬਹਿ ਬਹਿ ਕੇ ਕਰਦੇ ਆਪਾਂ।
ਚੱਲ ਚਾਹ ਮੰਗਾ ਫਿਰ ਉਨੀ ਦੇਰ।
ਹਾਂ ਹਾਂ, ਆ ਜਾ ਬਹਿ ਤੂੰ।
ਪ੍ਰੋਗਰਾਮ ਵੱਡਾ ਵਾ।
ਆ ਜਾ ਆ ਜਾ।
ਚਲੋ।
ਬਹਿ ਜਾ। ਚਾਹ ਕਹੀ ਹੈ ਬਸ ਦੋ ਕੱਪ ਹੈ।
ਠੀਕ।
ਤੈਨੇ ਮੰਗਾ ਲਈ, ਤੂੰ ਵੀ ਆਪਣੇ ਵਾਸਤੇ ਵੀ।
ਚਾਹ ਵਧੀਆ ਮਿਲਦੀ ਹੋਰੀ?
ਚਾਹ ਪੂਰੀ ਐਂਡ ਮੈਂ ਕਿਹਾ।
ਦੁੱਧ ਮੱਝ ਦਾ ਹੁੰਦਾ, ਗਾਂ ਦਾ?
ਗਾਂ ਦਾ। ਖਾਣਾ ਦੱਸੋ ਨਾਲ ਕੀ ਆ ਤੁਸੀਂ?
ਨਹੀਂ, ਖਾਣ ਨੂੰ ਛੱਡ, ਤੂੰ ਮੱਝ ਦਾ ਹੁੰਦਾ ਗਾਂ ਦਾ, ਇਹ ਦੱਸ ਪਹਿਲਾਂ।
ਗਾਂ ਦਾ, ਗਾਂ ਦਾ।
ਗਾਂ ਦਾ?
ਹੂੰ।
ਯਾਰ, ਗਾਂ ਦਾ ਦੁੱਧ ਨਾ ਪਤਲਾ ਹੁੰਦਾ, ਚਾਹ ਨਹੀਂ ਸਵਾਦ ਹੁੰਦੀ।
ਯਾਰ ਭਾਈ, ਤੁਸੀਂ ਪ੍ਰੋਗਰਾਮ ਬੁੱਕ ਕਰਾਉਣਾ ਹੈ ਕਿ ਤੇਰੇ ਨੁਕਸ ਕੱਢਣਾ ਹੈ ਸਾਡੀ ਚਾਹ ਦਾ?
ਨਹੀਂ, ਦਰਅਸਲ ਨਾ ਮੈਂ ਅੱਜ ਸਵੇਰੇ ਸਵੇਰੇ ਖਾਲੀ ਪੇਟ ਨਿਕਲ ਗਿਆ, ਚਾਹ ਵੀ ਨਹੀਂ ਪੀਤੀ ਯਾਰ। ਤੇ ਮੈਂ ਪੀਣਾ ਮੱਝ ਦੇ ਦੁੱਧ ਦੀ।
ਚਾਹ ਮੰਗਾਈ? ਚਾਹ ਮੰਗਾਈ ਤੁਸੀਂ, ਪੀ ਕੇ ਦੇਖੋ ਵਾਰੀ ਸਾਡੀ ਦੁਕਾਨ ਦੀ।
ਅੱਛਾ।
ਚਾਹ ਬਹੁਤ ਵਧੀਆ ਬਣਾਉਂਦਾ ਮੁੰਡਾ।
ਨਹੀਂ, ਮਤਲਬ ਤੁਸੀਂ ਦੁਕਾਨ ਤੇ ਚਾਹ ਦਾ ਕੰਮ ਵੀ ਕਰਦੇ ਹੋ ਨਾਲ?
ਕੰਮ ਨਹੀਂ ਹੈਗਾ, ਪਰ ਰੱਖਿਆ ਹੋਇਆ ਨਾਲ ਗੈਸ ਗੂਸ ਨਾ ਮੁੰਡਾ ਬਣਾ ਦਿੰਦਾ ਹੁੰਦਾ।
ਅੱਛਾ ਅੱਛਾ ਅੱਛਾ, ਚਲੋ ਐਦਾਂ ਆ ਵੀਰੇ ਵੀ ਆਪਣਾ ਹੈਗਾ ਪ੍ਰੋਗਰਾਮ।
ਅੱਛਾ, ਕਰਾ ਵਿਆਹ ਸ਼ਾਦੀ ਦਾ ਪ੍ਰੋਗਰਾਮ ਆ?
ਵਿਆਹ ਸ਼ਾਦੀ ਦਾ ਹੀ ਮੰਨ ਕੇ ਚੱਲੋ, ਬਰਾਤ ਬਰੂਤ ਦਾ ਪ੍ਰੋਗਰਾਮ ਆ।
ਮੰਨ ਕੇ ਚੱਲੋ ਦਾ ਮਤਲਬ ਕੀ ਮਤਲਬ?
ਮੰਨ ਕੇ ਚੱਲੋ ਵੀ ਮੰਨ ਕੇ ਚੱਲੋ ਵੀ ਪ੍ਰੋਗਰਾਮ ਆ।
ਪ੍ਰੋਗਰਾਮ ਜਾਂ ਹੁੰਦਾ ਜਨਮ ਦਿਨ ਦਾ ਜਾਂ ਵਿਆਹ ਦਾ ਜਾਂ ਭੋਗ ਦਾ।
ਯਾਰ, ਤੁਹਾਨੂੰ ਇਹਦੇ ਨਾਲ ਕੀ ਮਤਲਬ?
ਮੁੱਚ ਮੰਨਣ ਵਾਲੀ ਗੱਲ ਨਹੀਂ ਸਮਝ। ਬਰਾਤ ਲੈ ਕੇ ਜਾਣੀ ਆ?
ਬਰਾਤ ਹੀ ਲੈ ਕੇ ਜਾਣਾ, ਇਹੀ ਸੋਚੋ ਵੀ ਇਹ ਬਰਾਤ ਹੀ ਆ, ਜਨ ਚੜ੍ਹਨੀ ਆ ਪੂਰੀ ਐਨ ਜ਼ਬਰਦਸਤ।
ਕਿੰਨੇ ਕੁ ਬੰਦਿਆਂ ਦਾ ਪ੍ਰੋਗਰਾਮ ਆ?
ਬੰਦੇ ਯਾਰ ਸਾਡੇ ਵੱਲੋਂ ਤਾਂ ਹੋ ਜਾਣਾ 1000 ਕੁ ਬੰਦਾ, ਤੇ ਤੁਸੀਂ ਘੱਟੋ ਘੱਟ ਤੁਹਾਡੇ ਕੋਲ ਮੂਵੀ ਕੈਮਰੇ ਕਿੰਨੇ ਆ?
ਕੈਮਰੇ ਤਾਂ ਹੈਗੇ ਆ ਵਾਧੂ, ਪੰਜ ਛੇ ਕੈਮਰੇ ਹੈਗੇ ਆ ਆਪਣੇ ਕੋਲ, ਵੱਡੇ ਕੈਮਰੇ।
ਪੰਜ ਛੇ। ਤੇ ਸਟਿਲ ਕੈਮਰੇ?
ਉਹ ਵੀ ਹੈਗੇ ਨੇ ਆਪਣੇ ਕੋਲ, ਵਾਧੂ ਆ।
ਨਹੀਂ, ਵਾਧੂ ਨਹੀਂ।
ਪ੍ਰੋਗਰਾਮ ਕਿੰਨੀ ਤਰੀਕ ਦਾ ਨਾ ਉਹ ਮਾੜਾ ਦੇਖੋ, ਬਸ ਅਸੀਂ ਵੀ ਸ਼ਡਿਊਲ ਦੇਖਿਆ ਨਾ, ਕੋਈ ਬੁੱਕ ਨਾ ਹੋਵੇ ਉਦੋਂ।
ਉਹ ਯਾਰ, ਜਦੋਂ ਮੈਂ ਆਉਣਾ ਤੁਸੀਂ ਵਿਹਲੇ ਬੈਠੇ ਹੁੰਦੇ ਹੋ, ਕਿੱਡਾ ਕੁ ਸ਼ਡਿਊਲ ਆ ਤੁਹਾਡਾ, ਮਰੀ ਜਾਂਦਾ ਗੱਲਾਂ ਨੂੰ।
ਤਰੀਕ ਦੱਸੋ ਨਾ ਯਾਰ ਮਾੜਾ, ਸਾਡੇ ਵੀ ਬੁੱਕ ਹੁੰਦਾ, ਹੁਣ ਸੀਜ਼ਨ ਦਾ ਟਾਈਮ ਚੱਲਦਾ ਪਿਆ।
ਹੈਂ?
ਸੀਜ਼ਨ ਦਾ ਟਾਈਮ ਚੱਲਦਾ, ਜਿੱਡਾ ਕੁ ਤੇਰਾ ਕੱਦ ਆ, ਪਤਾ ਨਹੀਂ ਕਿੱਡੇ ਸੀਜ਼ਨ ਲੈਣਾ ਤੂੰ। ਮੈਨੂੰ ਲੱਗਦਾ ਫੋਟੋ ਖਿੱਚਣੀ ਹੋਵੇ ਉਹ ਵੀ ਤੂੰ ਐ ਕੁਰਸੀ ਤੇ ਚੜ੍ਹ ਕੇ ਖਿੱਚਦਾ ਹੋਣਾ।
ਉਹ ਯਾਰ ਤੈਨੂੰ ਮੈਂ ਹੁਣੇ ਦੱਸ ਕੇ ਹਟਿਆ, ਮੈਂ ਮਾਲਕ ਆ, ਮੁੰਡਿਆਂ ਨੇ ਖਿੱਚਣੀ ਹੁੰਦੀ ਆ ਫੋਟੋਆਂ।
ਨਹੀਂ, ਤੂੰ ਜਦੋਂ ਕਿਸੇ ਦੀ ਮੂਵੀ ਬਣਾਉਂਦਾ ਜਾਂ ਫੋਟੋ ਖਿੱਚਦਾ, ਥੱਲੇ ਸਟੈਂਡ ਰੱਖਦਾ ਹੁੰਦਾ?
ਤੇ ਯਾਰ ਕੀ ਬੱਚਿਆਂ ਦੀ ਗੱਲਾਂ ਕਰੀ ਜਾਂਦਾ, ਮੈਂ ਕਹਿੰਦਾ ਮੈਂ ਆਪ ਬਣਾਉਂਦਾ ਹੀ ਨਹੀਂ, ਮੈਂ ਮਾਲਕ ਆ।
ਸਟੇਜ ਕਿੱਥੇ, ਤੂੰ ਕਿੱਥੇ, ਕਿੱਦਾਂ ਐ ਫੋਕਸ ਕਿੱਦਾਂ ਬਣਦਾ ਹੋਣਾ?
ਉਹ ਭਰਾਵਾ ਧਿਆਨ ਨਾਲ ਸੁਣ, ਮੈਂ ਮਾਲਕ ਆ, ਮੁੰਡੇ ਰੱਖੇ ਹੋਏ ਆ ਮੈਂ, ਉਹ ਬਣਾਉਂਦੇ ਨੇ ਵੀਡੀਓ ਸਾਰੀ।
ਤੇ ਮਾਮਾ ਤੂੰ ਕਦੇ ਕੁਛ ਨਹੀਂ ਕੀਤਾ?
ਮੈਂ ਸਿਰਫ ਡਾਇਰੈਕਸ਼ਨ ਦੇਣੀ ਹੁੰਦੀ ਆ ਉਹਨਾਂ ਨੂੰ।
ਅੱਛਾ, ਤੂੰ ਡਾਇਰੈਕਸ਼ਨ ਦੇਣਾ, ਦੇ ਦੇਣਾ, ਪੱਕੀ ਗੱਲ?
ਹਾਂ। ਹਾਂ ਦੇ। ਚੱਲ ਮੈਂ 10 ਤਰੀਕ ਦੱਸ ਹੁਣ, ਮੈਂ ਫਿਰ ਦੇਖਾਂ ਆਪਣਾ।
ਇਹ ਤਰੀਕ ਹੈਗੀ ਆ, ਤੂੰ ਦੇਖ ਲੈ ਅਗਲੇ ਮਹੀਨੇ 25 ਤਰੀਕ ਦਾ।
ਅਗਲੇ ਮਹੀਨੇ 25, ਹਾਂ ਬੁੱਧਵਾਰ ਹੀ ਆ, ਹੈ ਨਹੀਂ ਉਦੋਂ ਕੋਈ ਪ੍ਰੋਗਰਾਮ, ਕਰ ਦਾਂਗੇ।
ਕਰ ਦੇਂਗਾ? ਹੁਣ ਗੱਲ
ਕਿਹੜਾ ਪੈਲਸ ਪੁਲਸ ਕਿਹੜਾ ਕੀਤਾ ਹੋਇਆ?
ਪੈਲਸ ਯਾਰ, ਹੁਣ ਤੈਨੂੰ ਮੈਂ ਕੀ ਦੱਸਾਂ,
ਦੱਸ ਖੁੱਲ ਕੇ ਦੱਸ, ਮੈਂ ਉਸ ਹਿਸਾਬ ਨਾਲ ਆਪਾਂ ਕਰੀਏ ਨਾ ਤਿਆਰੀ।
ਖੁੱਲ ਕੇ ਦੱਸਾਂ।
ਹੂੰ।
ਵਿਆਹ ਹੋ ਗਿਆ, ਫੇਰੇ ਹੋ ਗਏ, ਸਾਰਾ ਕੁਝ ਹੋ ਗਿਆ, ਪਰ ਸਾਰਾ ਕੁਝ ਹੋ ਗਿਆ।
ਵਿਆਹ ਵੀ ਹੋ ਗਿਆ? ਉਹ ਫੇਰ ਕਾਹਦਾ ਬਾਅਦ ਚ ਥੋੜਾ ਪ੍ਰੋਗਰਾਮ ਬੁੱਕ ਹੁੰਦਾ ਹੁੰਦਾ ਯਾਰ।
ਉਹ ਯਾਰ ਕੀ ਦੱਸਾਂ ਹੁਣ ਤੈਨੂੰ, ਮੁੰਡਾ ਮੇਰਾ ਕੁੜੀ ਕੱਢ ਲਿਆ ਗਿਆ।
ਅੱਛਾ। ਅੱਛਾ, ਹੁਣ ਰਿਸੈਪਸ਼ਨ ਕਰਨੀ ਹੈ?
ਉਹ ਯਾਰ ਰਿਸੈਪਸ਼ਨ ਦੀ ਪਈ ਐ, ਅਗਲੇ ਸਾਨੂੰ ਧਮਕੀਆਂ ਦੇਈ ਜਾਂਦੇ ਨੇ, ਅਗਲੇ ਨੇ ਸਾਡੇ ਨਾਲ ਟਾਈਮ ਪਾ ਲਿਆ।
ਯਾਰ ਮੈਨੂੰ ਗੱਲ ਨਹੀਂ, ਮੁੰਡਾ ਕੁੜੀ ਕੱਢ ਲਿਆ, ਵਿਆਹ ਵੀ ਹੋ ਗਿਆ, ਫੇਰ ਇਹ ਹੋ ਗਏ, ਸਭ ਰਿਸੈਪਸ਼ਨ ਤਾਂ ਉਹਨਾਂ ਹਜੇ ਕਰਨੀ ਨਹੀਂ।
ਹਾਂ, ਵਿਆਹ ਹੋ ਗਿਆ, ਫੇਰੇ ਹੋ ਗਏ। ਅਰੇ ਰਿਸੈਪਸ਼ਨ ਕਾਹਦੀ ਕਰੀਏ ਯਾਰ, ਤੈਨੂੰ ਦੱਸਿਆ ਕੁੜੀ ਵਾਲੇ ਧਮਕੀਆਂ ਦੇਈ ਜਾਂਦੇ ਨੇ, ਟਾਈਮ ਪਾ ਲਿਆ ਸਾਡੇ ਨਾਲ।
ਫਿਰ ਫਿਰ ਉਹ 'ਚ ਸਾਡਾ ਕੀ ਕੰਮ ਆ? ਅਸੀਂ ਸਟੂਡੀਓ ਦਾ ਮੂਵੀ ਕਾਹਦੀ ਬਣਾਉਣੀ ਆ ਤੂੰ?
ਉਹ ਯਾਰ ਦਰਅਸਲ ਗੱਲ ਹੈ ਏਦਾਂ, ਮੈਂ ਆਪਣੇ ਲੀਕੇ ਸਲੀਕੇ ਯਾਰਾਂ ਬੇਲੀਆਂ ਸਾਰਿਆਂ ਨਾਲ ਗੱਲ ਕਰ ਲਈ, ਵਕੀਲ ਵੀ ਕਰ ਲਿਆ।
ਅੱਛਾ। ਅੱਛਾ।
ਆਪਾਂ ਕਰਨਾ ਉਹਨਾਂ ਦੇ ਬੋਲਣਾ ਧਾਵਾ,
अबे साले।
ਟਾਈਮ ਪਾ ਕੇ ਆਪਾਂ ਜਾਣਾ ਉਹਨਾਂ ਦੇ ਘਰੇ।
ਅੱਛਾ,
ਸਮਝਦਾ ਮੇਰੀ ਗੱਲ?
ਲੜਾਈ ਵਾਲਾ ਪ੍ਰੋਗਰਾਮ ਆ ਮਤਲਬ?
ਹਾਂ, ਹੁਣ ਆਇਆ ਮੁੱਦੇ ਤੇ।
ਯਾਰ ਲੜਾਈ ਝਗੜੇ ਦਾ ਸਾਡਾ ਕੀ ਕੰਮ ਯਾਰ, ਅਸੀਂ ਵਿਆਹ ਦੇ ਪ੍ਰੋਗਰਾਮ ਬੁੱਕ ਕਰਦੇ ਆ ਯਾਰ ਭਰਾਵਾ।
ਹੁਣ ਸੁਣ, ਉਹ ਵਿਆਹ ਦਾ ਹੀ ਲੜਾਈ ਦਾ ਤੂੰ ਸੁਣ ਤਾਂ ਲੈ। ਹੁਣ ਵਕੀਲ ਕਹਿੰਦਾ ਵੀ ਕਰਨਾ ਕੁਛ ਨਹੀਂ, ਤੁਸੀਂ ਐਵੀਡੈਂਸ ਪ੍ਰੂਫ ਜਿਹਨੂੰ ਕਹਿੰਦੇ ਆ ਅੰਗਰੇਜ਼ੀ, ਅੰਗਰੇਜ਼ੀ ਆਉਂਦੀ ਹੈ?
ਹਾਂ ਹਾਂ।
ਹੈਂ, ਐਵੀਡੈਂਸ ਪਤਾ ਕੀ ਹੁੰਦੇ ਆ?
ਆਹੋ, ਸਬੂਤ ਇਕੱਠੇ ਕਰਨੇ।
ਹਾਂ, ਸਬੂਤ ਇਕੱਠੇ ਕਰ ਲਿਆਓ, ਬਾਕੀ ਕੰਮ ਮੇਰਾ ਕਹਿੰਦਾ। ਹੁਣ ਗੱਲ ਹੈਗੀ ਏਦਾਂ, ਹੁਣ ਆਪਾਂ ਨੂੰ ਚਾਹੀਦੇ ਆ 4 ਮੂਵੀ ਕੈਮਰੇ ਵਾਲੇ ਤੇ 4 ਸਟਿੱਲ ਵਾਲੇ, 1000 ਬੰਦਾ ਸਾਡਾ, 4 ਤੇ 4 ਕਿੰਨੇ ਹੋ ਗਏ ਤੁਹਾਡੇ?
ਓ ਯਾਰ। ਹੂੰ। ਅੱਛਾ।
8, ਤੇ 12 ਬੰਦੇ ਐਕਸਟਰਾ ਲੈ ਲਿਓ। ਉਹ ਉੱਥੇ ਇੱਟਾਂ ਰੋੜੇ ਵੀ ਚੱਲਣੇ ਆ, ਡਾਂਗਾ ਸੋਟੇ ਵੀ ਚੱਲਣੇ ਆ,
ਓ ਯਾਰ ਮੈਂ ਮੁੰਡੇ ਮਰਵਾਣੇ ਆ ਆਪਣੇ ਯਾਰ, ਲੜਾਈ 'ਚ ਸਾਡਾ ਕੀ ਕੰਮ ਯਾਰ, ਕਿਹੋ ਜਿਹੀ ਗੱਲਾਂ ਕਰੀ ਜਾਂਦਾ ਤੂੰ?
ਪ੍ਰੋਗਰਾਮ ਦੇ ਪੈਸੇ ਮਿਲਣੇ ਆ, ਪੈਸੇ ਬੋਲ ਪਹਿਲਾਂ।
ਯਾਰ ਪੈਸੇ ਦਾ ਛੱਡ ਤੂੰ ਪਹਿਲਾਂ, ਵੈਸੇ ਯਾਰ ਲੜਾਈ ਝਗੜੇ ਵਾਲੇ ਪ੍ਰੋਗਰਾਮ ਨਹੀਂ ਬੁੱਕ ਕਰਦੇ ਭਰਾਵਾ।
ਤੂੰ ਆਮ ਪ੍ਰੋਗਰਾਮ ਦੇ ਕਿੰਨੇ ਪੈਸੇ ਲੈਣਾ, ਇੱਕ ਗੱਲ ਦੱਸ।
ਵਿਆਹ ਦੇ 2 ਲੱਖ ਲਈਦਾ ਸੀ।
ਮੈਂ ਤੈਨੂੰ 6 ਲੱਖ ਦਊਂਗਾ। ਸੋਚ, 6 ਲੱਖ।
ਉਹ ਪੈਸੇ ਤਾਂ ਠੀਕ ਆ ਭਰਾਵਾ।
ਪ੍ਰੋਗਰਾਮ ਕਿੰਨਾ? 15 ਮਿੰਟ, 20 ਮਿੰਟ, ਹੱਦ ਅੱਧਾ ਘੰਟਾ।
ਉਹ ਕੈਮਰੇ ਪਤਾ ਕਿੱਡੇ ਮਹਿੰਗੇ ਨੇ ਉੱਥੇ, ਉੱਥੇ ਐਵੇਂ ਟੁੱਟ ਟੁੱਟ ਗਿਆ ਫੇਰ।
ਉਹ ਯਾਰ ਤੂੰ ਗੱਲ ਨਹੀਂ ਸਮਝ ਰਿਹਾ ਮੇਰੀ, ਸੁਣ ਪਹਿਲਾਂ ਧਿਆਨ ਨਾਲ। ਠੰਡੇ ਦਾ 6 ਲੱਖ, ਚੱਲ ਯਾਰ 8 ਲੱਖ ਦਿੱਤਾ, ਕੈਮਰੇ ਵੀ ਤੇਰੇ ਕਵਰ ਹੋ ਜਾਣ।
ਅੱਛਾ।
ਲੈ ਵੀ ਬੰਦਾ ਤੇਰਾ ਨਾ ਐ ਮੂਵੀ ਬਣਾ ਰਿਹਾ, ਐ ਸਾਹਮਣੇ ਬੰਦੇ ਖੜੇ ਆ ਕੋਠੇ ਤੇ, ਐ ਮੂਵੀ ਬਣ ਰਹੀ ਆ ਤੇ ਐ ਫੋਕਸ ਕਰਕੇ ਬੰਦੇ ਦਾ ਚਿਹਰਾ ਪੂਰਾ ਆਉਣਾ ਚਾਹੀਦਾ, ਠੀਕ ਹੈ? ਉਧਰੋਂ ਜੇ ਇੱਟ ਆਈ ਤਾਂ ਐ ਐ ਬਚਣਾ ਵੀ ਆ। ਇਹ ਚੀਜ਼ ਦਾ ਖਾਸ ਖਿਆਲ ਰੱਖਣਾ। ਹੁਣ ਮੈਂ ਤੈਨੂੰ ਇੱਕ ਗੱਲ ਹੋਰ ਦੱਸ ਦਿੰਦਾ, ਕੈਮਰਿਆਂ ਦੀ ਜ਼ਿੰਮੇਵਾਰੀ ਤੇਰੀ, ਬੰਦਿਆਂ ਦੇ ਸੱਟ ਫੇਟ ਲੱਗੀ ਉਹਦਾ ਮਲਮ ਪੱਟੀ ਮੈਂ ਕਰਾਉਣੀ, ਸਮਝ ਗਿਆ?
ਤੂੰ ਠੀਕ ਆ, ਤੇਰਾ ਦਿਮਾਗੀ ਸੰਤੁਲਨ ਠੀਕ ਆ?
ਦਿਮਾਗੀ ਸੰਤੁਲਨ ਤਾਂ ਠੀਕ ਨਹੀਂ ਹੈਗਾ।
ਉਹ ਜਾ ਯਾਰ ਭਰਾਵਾ ਕੰਮ ਕਰ, ਮੈਨੂੰ ਵੀ ਕੰਮ ਕਰਨ ਦੇ, ਪਤਾ ਨਹੀਂ ਕੀ
ਉਹ ਚਾਹ ਨਹੀਂ ਆਈ ਤੇਰੀ ਹਲੇ?
ਉਹ ਲਿਆ ਯਾਰ ਚਾਹ ਇਹਨੂੰ ਦੇ ਫਟਾਫਟ, ਤੋਰੀਏ ਇਹਨੂੰ।
ਕੀ ਗੱਲ, ਚਾਹ ਮੋਮਬੱਤੀ ਤੇ ਰੱਖੀ ਆ ਯਾਰ? 15 ਮਿੰਟ ਹੋ ਗਏ।
ਉਹ ਟਾਈਮ ਲੱਗਦਾ ਹੁੰਦਾ ਗਾਂ ਦੀ ਚਾਹ ਵਾ, ਰੀਜਨ ਨੂੰ ਟਾਈਮ ਲੱਗਦਾ ਹੁੰਦਾ ਉਹਨੂੰ।
ਅੱਛਾ ਗੱਲ ਸੁਣ, ਅੱਛਾ ਗੱਲ ਸੁਣ, ਉਧਰੋਂ ਸਟਿਲ ਕੈਮਰਾ ਐ ਫੜਿਆ ਹੋਇਆ, ਇਹ ਐ ਕੈਮਰਾ ਚੱਲ ਰਿਹਾ, ਕੈਮਰਾ ਚੱਲ ਰਿਹਾ, ਇੱਥੇ ਆ ਗਿਆ ਫੋਕਸ, ਆਹ ਕਲਿੱਕ ਕੀਤੀ ਫੋਟੋ, ਠੀਕ ਹੈ?
ਤੂੰ ਮੱਝ ਦੀ ਪੀਣਾ ਰਿਹਾ, ਤੈਨੂੰ ਤਾਂ ਨਹੀਂ ਪਤਾ।
ਸਾਹਮਣੇ ਉਹ ਬੱਟਾ ਆਉਣ ਲੱਗਿਆ, ਫੋਟੋ ਕਲਿੱਕ ਕਰਨੀ ਐ, ਇੱਟ ਮਾਰ ਦੇ ਦੀ।
ਉਹ ਦੇਖੀ ਭਰਾਵਾ ਮੇਰੇ ਨਾਲ ਮਰੀ ਇੱਟ ਤੂੰ।
ਉਹ ਨਹੀਂ ਨਹੀਂ, ਤੇਰੇ ਨਹੀਂ ਮਾਰਦਾ, ਚਾਹ ਨੂੰ ਕਹੀਂ ਮਾੜਾ ਜਿਹਾ ਦੁਬਾਰਾ। ਤੇ
ਉਹ ਲਿਆ ਯਾਰ ਚਾਹ ਫਟਾਫਟ।
ਮਤਲਬ ਐ ਚੱਲ ਰਿਹਾ ਕੈਮਰਾ, ਠੀਕ ਹੈ? ਮੰਨ ਲੈ, ਮੰਨ ਲੈ ਇੱਟ ਮਾਰਨ ਲੱਗ, ਉਹ ਮੰਨ ਲੈ, ਉਹ ਮੰਨ ਲੈ, ਤੂੰ ਗੱਲ ਸੁਣ, ਮੰਨ ਲੈ ਆ ਇੱਟ ਚੱਕੀ, ਆ ਇੱਟ ਮਾਰੀ, ਉਹਨੇ ਕੈਪਚਰ ਕਰ ਲਈ, ਉਹ ਵੱਜੀ ਤੇਰੇ ਬੰਦੇ ਦੇ, ਹੈਨਾ?
ਉਹ ਮੈਂ ਨਹੀਂ ਮੰਨਦਾ ਭਰਾਵਾ, ਮੇਰੇ ਕੋਲ ਹੋਰ ਬਹੁਤ ਕੰਮ ਨੇ।
ਬੰਦਾ ਸਭ ਹੋ ਗਿਆ, ਕੰਮ ਹੋ ਗਿਆ ਬੰਦੇ ਦਾ।
ਤੂੰ ਸਿਰ ਪਾੜ ਦੇ ਮੇਰੇ ਬੰਦੇ ਦਾ।
ਉਹ ਨਹੀਂ ਮੰਨ ਲੈ, ਉਹ ਨਹੀਂ ਪੱਟਦਾ, ਤੂੰ ਮੰਨ ਤਾਂ ਲੈ।
ਉਹ ਭਰਾਵਾ ਮੈਂ ਬੱਚਿਆਂ ਵਾਂਗ ਰੱਖੇ ਹੋਏ ਨੇ ਬੰਦੇ,
ਜਿਹੜੇ ਆਪਾਂ 12 ਬੰਦੇ ਐਕਸਟਰਾ ਲਏ ਆ ਨਾ, ਫਟਾਫਟ ਔਨ the spot ਉਹਦੀ ਚੱਕ ਕੇ ਜਗ੍ਹਾ ਦੂਜਾ ਬੰਦਾ, ਉਹਨੂੰ ਨਾਲ ਹੀ ਐਂਬੂਲੈਂਸ ਪਾਓ, ਲੈ ਜਾਓ।
ਤੇ ਉਹਨੂੰ ਮੈਂ ਨਾਲ ਉਦਾਂ ਨਾ ਦੇ ਦਾਂ ਕਿ ਇੱਟਾਂ ਫੜਾ ਕੇ ਉਹ ਤਿੰਨ ਵੱਲੋਂ ਹਮਲਾ ਕਰੀ ਜਾਣਗੇ ਉਹ।
ਉਹ ਯਾਰ ਆ ਤੂੰ ਮੇਰੇ ਮੂੰਹ ਦੀ ਗੱਲ ਖੋਲੀ ਯਾਰ। ਬੰਦੇ ਫਿਰ ਐਂ ਕਰੀ, 12 ਦੀ ਜਗ੍ਹਾ ਨਾ 25 30 ਕਰ ਲਈ, ਪੈਸੇ ਐਕਸਟਰਾ ਦੇ ਦਾਂਗੇ।
ਉਹ ਭਰਾਵਾ ਮੈਂ
ਬੰਦੇ ਰੋੜੇ ਫੜਨਗੇ, ਉਹ ਮਾਰਨਗੇ, ਠੀਕ ਹੈ? ਪਹਿਲਾਂ ਤੇਰੇ ਵਾਲੇ ਨੇ ਮਾਰਿਆ, ਮੂਵੀ ਵਾਲੇ ਨੇ, ਉਧਰੋਂ ਕਿਸੇ ਨੇ ਮਾਰਿਆ, ਨਾਲ ਹੀ ਵੀਡੀਓ ਬਣਾ ਲਈ, ਫੋਟੋ ਖਿੱਚ ਲਈ।
ਉਹ ਉਹੀ
ਇਹਦਾ ਕੰਮ ਹੀ ਸੌਖਾ ਕਰਤਾ ਯਾਰ।
ਉਹੀ ਚੱਕ ਚੱਕ ਤੇ ਉੱਧਰ ਮਰੀ ਜਾਣਗੇ।
ਤੂੰ ਕਿੰਨਾ ਸਿਆਣਾ ਬੰਦਾ ਯਾਰ ਤੂੰ। ਚਾਹ ਨਹੀਂ ਆਈ ਵੀਰੇ?
ਉਹ ਜਾ ਯਾਰ ਭਰਾਵਾ, ਉਹ ਘਰ ਪਰਿਵਾਰ ਵਾਲੇ ਬੰਦੇ ਨੇ। ਤੂੰ ਐਂ ਕਰ, ਮੋੜ ਤੇ ਜਾਏਂਗਾ ਨਾ, ਮਜ਼ਦੂਰ ਬੈਠੇ ਹੁੰਦੇ ਉੱਥੇ, 300 ਰੁਪਏ ਦਿਹਾੜੀ ਲੈਣਗੇ, ਭਾਵੇਂ 100 ਬੰਦੇ ਲੈ ਜਾ।
ਹੂੰ ਯਾਰ,
ਮੇਰੇ ਸਾਰੇ ਬੰਦੇ ਕਬੀਲਦਾਰ ਨੇ, ਘਰ ਪਰਿਵਾਰ ਵਾਲੇ ਨੇ, ਸਿਰ ਨਹੀਂ ਪੜਵਾਣੇ ਮੈਂ ਤੇਰੇ ਮਗਰ ਲੱਗ ਕੇ।
ਯਾਰ ਭਰਾ ਨਹੀਂ, ਕੋਈ ਗੱਲ ਨਹੀਂ, ਮੈਂ ਤੈਨੂੰ ਕਿਹਾ 8 ਲੱਖ, ਚੱਲ ਯਾਰ 10 ਲੱਖ ਦਿੱਤਾ ਯਾਰ ਤੈਨੂੰ, ਹੋਰ ਦੱਸ
ਉਹ ਯਾਰ ਮੈਂ ਆਪਣੇ ਤੋਂ ਬਾਅਦ ਤਾਂ ਕੁਛ ਨਹੀਂ ਹੈ, ਉਹ ਬੰਦੇ ਥੋੜੀ ਮਰਵਾਣੇ ਮੈਂ 10 ਲੱਖ ਪਿੱਛੇ ਯਾਰ। ਤੂੰ ਕਹੇ ਜਿਹੀ ਗੱਲ ਕਰੀ ਨਾ, ਤੂੰ ਹਿੱਲਿਆ ਹੋਇਆ ਯਾਰ ਤੂੰ।
समझ रहे हो?
ਯਾਰ।
ਮੇਰਾ ਤਾਂ ਦਿਮਾਗ ਨਹੀਂ ਸੈੱਟ ਲੱਗਦਾ ਤੇਰਾ।
ਇਹੀ ਤਾਂ ਪੰਗਾ ਯਾਰ ਮੇਰੀ ਨਾ, ਐਕਚੁਅਲੀ ਦਿਮਾਗੀ ਦਵਾਈ ਚੱਲਦੀ ਡਾਕਟਰ ਪੰਮੀ ਸਿੰਘ ਕੋਲੋਂ।
ਤੇ ਉਹਨੇ ਮੈਨੂੰ ਕਿਹਾ ਵੀ ਦਵਾਈ ਖਾਣ ਤੋਂ ਬਾਅਦ ਨਾ ਅੱਧੇ ਘੰਟੇ ਬਾਅਦ ਜਾ ਕੇ ਏਸੀ ਠੰਡੀ ਜਗ੍ਹਾ, ਪੱਖਾ ਲੱਗਿਆ ਹੋਵੇ, ਏਸੀ ਲੱਗਿਆ ਹੋਵੇ ਤੇ ਘਾਹ ਲੱਗਿਆ ਹੋਵੇ, ਉੱਥੇ ਜਾ ਕੇ ਬਹਿਣਾ। ਤੇ ਮੈਂ ਬਸ ਟਹਿਲਦਾ ਟਹਿਲਦਾ ਇੱਧਰ ਨੂੰ ਆ ਗਿਆ। ਮੈਂ ਕਿਹਾ 10 ਮਿੰਟ ਬਹਿ ਜਾਣਾ, ਨਾਲੇ ਵੀਰ ਨਾਲ ਗੱਲਾਂ ਕਰ।
ਓਏ ਯਾਰ ਤੂੰ ਐਂ ਕਰ, ਮੈਨੂੰ ਵੀ ਡਾਕਟਰ ਦਾ ਨੰਬਰ ਮੈਨੂੰ ਦੇ ਪੰਮੀ ਦਾ।
ਚਾਹ ਨੀ
ਮੇਰਾ ਤਾਂ ਦਿਮਾਗ ਖਰਾਬ ਕਰਤਾ ਯਾਰ, ਮੈਨੂੰ ਵੀ ਦਵਾਈ ਲੈਣੀ ਪੈਣੀ ਆ ਉੱਤੋਂ।
ਯਾਰ ਭਰਾ, ਚਾਹ ਨਹੀਂ ਆਈ ਤੇਰੀ।
ਤੁਰਦਾ ਲੱਗ ਜਾ ਇੱਥੋਂ, ਚਾਹ ਪਿਆਵਾਂ ਤੈਨੂੰ ਵੱਡੇ ਨੂੰ ਮੈਂ।
ਉਹ ਯਾਰ, ਉਹ ਚਾਹ ਪਿਲਾ ਦੇ ਯਾਰ।
ਉਹ ਤੁਰਦਾ ਕਿ ਨਹੀਂ ਤੂੰ?
ਉਹ ਚਾਹ ਪਿਲਾ ਦੇ।
ਉਹ ਚੱਲ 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 ਤੂੰ ਯਾਰ, ਚੱਲ ਯਾਰ, ਮੱਠੀ ਦਾ ਸਾਲਾ, ਚੱਲ।
ਉਹ ਭਰਾ ਚਾਹ ਪਿਲਾ, ਉਹ ਚਾਹ ਪਿਲਾ ਦੇ, ਮੱਠੀ ਖਵਾ ਦੇ। ਉਹ ਯਾਰ,
ਓ ਯਾਰ ਦਿਮਾਗ ਹੀ ਖਰਾਬ ਕਰਤਾ ਇਹਨੇ ਤਾਂ।
ਉਹ ਵੀਰੇ ਚਾਹ ਤਾਂ ਪਿਲਾ ਦੇ ਯਾਰ।
ਉਹ ਤੂੰ ਜਾਂਦਾ ਕਿ ਨਹੀਂ ਜਾਂਦਾ? ਚੱਲ ਉਧਰ ਤੁਰ ਜਾ।
ਹਾਂਜੀ ਭਾਜੀ, ਬਣ ਗਈ ਡੀਲ?
ਡੀਲ ਤਾਂ ਬਣੀ ਪਈ ਸੀ ਯਾਰ, ਤੇਰਾ ਮਾਲਕ ਹੀ ਨਹੀਂ ਮੰਨਿਆ। ਤੁਸੀਂ ਕੀ 2.5 ਫੁੱਟ ਦਾ ਮਾਲਕ ਰੱਖਿਆ ਯਾਰ, ਹੈਂ?
ਉਹ ਤਾਂ ਚਲੋ ਕੋਈ ਨਹੀਂ, ਰੇਟ ਦਾ ਫਰਕ ਆ ਕੁਛ ਕਿੱਦਾਂ।
ਉਹ ਕਾਹਦੀ ਗੱਲ ਆ ਯਾਰ, ਚਾਹ ਹੀ ਨਹੀਂ ਆਈ। ਮੈਂ ਤਾਂ ਚਾਹ ਕਰਕੇ ਕੈਂਸਲ ਕਰਕੇ ਚੱਲਾਂ ਪ੍ਰੋਗਰਾਮ। ਕੀ ਯਾਰ ਤੁਸੀਂ ਕਸਟਮਰ ਨਹੀਂ?
ਉਹ ਕੱਢ ਯਾਰ ਇਹਨੂੰ ਬਾਹਰ, ਪਿਆ ਨਹੀਂ ਹਜੇ ਤੱਕ ਆਹ।